ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਤੇਰਾਂ ਪੋਹ, ਉਹ ਦਿਨ ਜਿਸ ਦਿਨ ਸਾਕਾ ਸਰਹੰਦ ਵਾਪਰਿਆ। ਅੰਮ੍ਰਿਤ ਵੇਲਾ ਹੋ ਚੱਲਿਆ ਸੀ। ਮਾਤਾ ਗੁਜਰੀ ਜੀ ਦੋਵੇਂ ਗੁਰੂ ਲਾਲਾਂ ਨੂੰ ਆਪਣੀ ਬੁੱਕਲ ਵਿੱਚ ਲੈ ਵਿਰਾਗਮਈ ਸੁਰ ਦੇ ਵਿੱਚ ਨਿਤਨੇਮ ਕਰ ਰਹੇ ਸੀ। ਮਾਤਾ ਗੁਜਰ ਕੌਰ ਜੀ ਨੂੰ ਇਹ ਪਤਾ ਸੀ ਕਿ ਇਹ ਆਖਰੀ ਵਾਰ ਦੋਵੇਂ ਛੋਟੇ ਸਾਹਿਬਜ਼ਾਦੇ ਮੇਰੀ ਬੁੱਕਲ ਦੇ ਵਿੱਚ ਨੇ, ਇਸ ਤੋਂ ਬਾਅਦ ਸੱਚਖੰਡ ਹੀ ਮੇਲੇ ਹੋਣਗੇ। ਮਾਤਾ ਗੁਜਰ ਕੌਰ ਜੀ ਨਿਤਨੇਮ ਕਰਨ ਤੋਂ ਬਾਅਦ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਨੂੰ ਤਿਆਰ ਕਰਨ ਲੱਗੇ। ਨੀਲੇ ਚੋਲੇ ਪਾਏ, ਸੋਹਣੀਆਂ ਦਸਤਾਰਾਂ ਸਜਾਈਆਂ ਗਈਆਂ, ਦਸਤਾਰਾਂ ਦੇ ਉੱਪਰ ਕਲਗੀ ਵੀ ਲਗਾਈ ਗਈ ਔਰ ਸਾਹਿਬਜ਼ਾਦੇ ਬਹੁਤ ਸੋਹਣੇ ਲੱਗ ਰਹੇ ਸੀ। ਤਿਆਰ ਕਰਦਿਆਂ ਕਰਦਿਆਂ ਮਾਤਾ ਗੁਜਰ ਕੌਰ ਜੀ ਇੱਕ ਵਾਰ ਫੇਰ ਤੋਂ ਸਾਹਿਬਜ਼ਾਦਿਆਂ ਨੂੰ ਸਮਝਾਉਣ ਲੱਗੇ ਕਿ ਦੇਖਿਓ ਪੁੱਤਰੋ, ਡੋਲਿਓ ਨਾ, ਹੁਣ ਇਹ ਆਖਰੀ ਇਮਤਿਹਾਨ ਹੈ ਤੁਹਾਡਾ, ਕਿਤੇ ਗੁਰਸਿੱਖੀ ਨੂੰ ਤੇ ਸਿੱਖੀ ਸਿਧਾਂਤ ਨੂੰ ਦਾਗ ਨਾ ਲਾ ਦਿਓ। ਅੱਗੋਂ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ ਮਾਤਾ ਜੀ ਨੂੰ ਕਹਿਣ ਲੱਗੇ, ਮਾਤਾ ਜੀ, ਅਸੀਂ ਸਾਡੇ ਵੱਡੇ ਵਡੇਰਿਆਂ ਦੀਆਂ ਸ਼ਹੀਦੀਆਂ ਨੂੰ ਤੇ ਦਿੱਤੀਆਂ ਕੁਰਬਾਨੀਆਂ ਨੂੰ ਚਾਰ ਚੰਨ ਲਗਾ ਦਿਆਂਗੇ, ਅਸੀਂ ਨਹੀਂ ਦਬਾਂਗੇ, ਅਸੀਂ ਸਿੱਖੀ ਸਿਧਾਂਤ ਦੇ ਉੱਪਰ ਦ੍ਰਿੜ ਰਹਾਂਗੇ, ਅਸੀਂ ਜ਼ੁਲਮ ਦੇ ਅੱਗੇ ਨਹੀਂ ਝੁਕਾਂਗੇ। ਇੰਨੇ ਨੂੰ ਸਿਪਾਹੀ ਜਿਹੜੇ ਨੇ ਉਹ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ ਨੂੰ ਲੈ ਕੇ ਜਾਣ ਦੇ ਲਈ ਆ ਜਾਂਦੇ ਨੇ। ਕਚਹਿਰੀ ਸਵੇਰੇ ਹੀ ਲੱਗ ਜਾਂਦੀ ਹੈ। ਵਜ਼ੀਰ ਖਾਂ ਇੰਤਜ਼ਾਰ ਕਰ ਰਿਹਾ ਹੁੰਦਾ ਹੈ ਸਜ਼ਾਏ ਮੌਤ ਜਾਂ ਹੋਰ ਬਹੁਤ ਸਾਰੇ ਤਸੀਹੇ ਦੇ ਦੇ ਕੇ ਤਾਂ ਜੋ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ ਨੂੰ ਇਸਲਾਮ ਕਬੂਲ ਕਰਵਾਇਆ ਜਾਵੇ। ਅਨੇਕਾਂ ਹੀ ਤਰ੍ਹਾਂ ਦੇ ਤਸੀਹੇ ਉਸ ਭਰੀ ਕਚਹਿਰੀ ਦੇ ਵਿੱਚ ਦੇਣ ਦੇ ਲਈ ਡਰਾਇਆ ਜਾਂਦਾ ਹੈ। ਡਰਾਉਣ ਤੋਂ ਬਾਅਦ ਉਹ ਤਸੀਹਿਆਂ ਦਾ ਦੌਰ ਜਿਹੜਾ ਸ਼ੁਰੂ ਵੀ ਕੀਤਾ ਜਾਂਦਾ ਹੈ। ਸਭ ਤੋਂ ਪਹਿਲਾਂ ਕੌੜਿਆਂ ਤੇ ਛਮਕਾਂ ਦੇ ਨਾਲ ਉਸ ਫੁੱਲ ਵਰਗੇ ਸਰੀਰਾਂ ਦੇ ਉੱਪਰ ਕੌੜੇ ਤੇ ਛੁਮਕੇ ਜਿਹੜੇ ਨੇ ਉਹ ਮਾਰ ਮਾਰ ਕੇ ਉਹਨਾਂ ਦੇ ਫੁੱਲ ਵਰਗੇ ਸਰੀਰ ਦੇ ਵਿੱਚੋਂ ਲਹੂ ਵਗਣਾ ਸ਼ੁਰੂ ਕਰ ਦਿੱਤਾ ਜਾਂਦਾ ਹੈ। ਫਿਰ ਉਹਨਾਂ ਨੂੰ ਪੁੱਛਿਆ ਜਾਂਦਾ ਹੈ ਕਿ ਕੀ ਤੁਸੀਂ ਹੁਣ ਇਸਲਾਮ ਕਬੂਲੋਗੇ? ਤਾਂ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ ਫਿਰ ਕੋਰੀ ਨਾ ਕਰ ਦਿੰਦੇ ਨੇ ਕਿ ਅਸੀਂ ਜ਼ੁਲਮ ਸਹਾਂਗੇ, ਤੁਸੀਂ ਜੋ ਕੁਝ ਕਰਨਾ ਉਹ ਕਰ ਲਿਓ, ਬਟ ਅਸੀਂ ਆਖਰੀ ਸਾਹ ਤੱਕ ਇਸਲਾਮ ਕਬੂਲ ਨਹੀਂ ਕਰ ਕਰਾਂਗੇ। ਉਸ ਤੋਂ ਬਾਅਦ ਦੋਵੇਂ ਸਾਹਿਬਜ਼ਾਦਿਆਂ ਨੂੰ, ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ ਨੂੰ ਪਿੱਪਲ ਦੇ ਨਾਲ ਬੰਨਿਆ ਜਾਂਦਾ ਹੈ। ਬੰਨਣ ਤੋਂ ਬਾਅਦ ਗੁਲੇਲਾਂ ਦੇ ਨਾਲ ਉਹਨਾਂ ਦੇ ਉੱਪਰ ਵਾਰ ਕਰਿਆ ਜਾਂਦਾ ਹੈ। ਸਰੀਰ ਦੇ ਉੱਤੇ ਥਾਂ ਥਾਂ ਦੇ ਉੱਤੇ ਗੁਲੇਲਾਂ ਦੇ ਨਾਲ ਜਿਹੜਾ ਉਹ ਅੱਤਿਆਚਾਰ ਕੀਤਾ ਜਾਂਦਾ ਹੈ ਤੇ ਉਸ ਗੁਲੇਲ ਦੇ ਇੱਕ ਗੁਲੇਲ ਬਾਬਾ ਫਤਿਹ ਸਿੰਘ ਜੀ ਦੇ ਨਾਲ ਦੀ ਅੱਖ ਦੇ ਵਿੱਚ ਵੱਜਦੀ ਹੈ ਤੇ ਅੱਖ ਵੀ ਫੁੱਟ ਜਾਂਦੀ ਹੈ। ਇਸ ਤਰ੍ਹਾਂ ਦੇ ਭਿਆਨਕ ਤਸੀਹੇ ਉਸ ਨਿੱਕੀਆਂ ਜਿੰਦਾਂ ਨੇ ਸਹੇ। ਫੇਰ ਪੁੱਛਿਆ ਜਾਂਦਾ ਹੈ ਕਿ ਕੀ ਤੁਸੀਂ ਇਸਲਾਮ ਕਬੂਲ ਕਰੋਗੇ? ਤਾਂ ਫੇਰ ਅੱਗੋਂ ਨਾ ਜਿਹੜੀ ਉਹ ਕਰ ਦਿੱਤੀ ਜਾਂਦੀ ਹੈ ਕਿ ਅਸੀਂ ਇਸਲਾਮ ਨਹੀਂ ਕਬੂਲਾਂਗੇ, ਤੁਹਾਡੇ ਜ਼ੁਲਮ ਨੂੰ ਸਹਾਂਗੇ, ਸਹਾਰਾਂਗੇ, ਤੋ ਜੋ ਕਰਨਾ ਤੁਸੀਂ ਕਰੋ। ਬਾਬਾ ਫਤਿਹ ਸਿੰਘ ਤੇ ਬਾਬਾ ਜੋਰਾਵਰ ਸਿੰਘ ਜੀ ਇਹਨਾਂ ਸ਼ਬਦਾਂ ਦੇ ਨਾਲ ਵਜ਼ੀਰ ਖਾਨ ਨੂੰ ਵੰਗਾਰਦੇ ਹੋਏ ਕਹਿੰਦੇ ਨੇ। ਉਸ ਤੋਂ ਬਾਅਦ ਲਾਲ ਭਖਦੇ ਹੋਏ ਕੋਲੇ ਔਰ ਫੁੱਲ ਵਰਗੇ ਕੋਮਲ ਹੱਥਾਂ ਦੇ ਉੱਤੇ ਰੱਖ ਦਿੱਤੇ ਜਾਂਦੇ ਨੇ। ਔਰ ਤੁਸੀਂ ਇਮੇਜਿਨ ਕਰਕੇ ਦੇਖੋ ਕਿ ਕਿਸ ਤਰ੍ਹਾਂ ਦੇ ਹਾਲਾਤ ਜਿਹੜੇ ਨੇ ਉਸ ਸਮੇਂ ਹੋਣੇ ਆ। ਉਹ ਭਖਦੇ ਕੋਲੇ ਰੱਖਣ ਤੋਂ ਬਾਅਦ ਫੇਰ ਪੁੱਛਿਆ ਜਾਂਦਾ ਹੈ, ਇਸਲਾਮ ਕਬੂਲ ਲਓ, ਹਲੇ ਵੀ ਮੌਕਾ ਹੈ। ਪਰ ਨਹੀਂ, ਸਿੰਘਾਂ ਨੇ ਇਸਲਾਮ ਨਹੀਂ ਸੀ ਕਬੂਲਣਾ। ਅੰਤ ਉਹਨਾਂ ਨੂੰ ਨੀਹਾਂ ਦੇ ਵਿੱਚ ਚਿਣਵਾਉਣ ਦਾ ਹੁਕਮ ਦਿੱਤਾ ਜਾਂਦਾ ਹੈ। ਫਿਰ ਕੋਈ ਜੱਲਾਦ ਵਜ਼ੀਰ ਖਾਨ ਨੂੰ ਨਹੀਂ ਮਿਲਦਾ ਪੁੱਛਿਆ ਜਾਂਦਾ ਕਿ ਕੌਣ ਇਹਨਾਂ ਨੂੰ ਨੀਹਾਂ ਦੇ ਵਿੱਚ ਚਿਣਾਉਣ ਦੀ ਇਹ ਕੰਮ ਕੀ ਕਰੇਗਾ, ਤਾਂ ਸਮਾਣੇ ਦੇ ਦੋ ਜੱਲਾਦ ਸ਼ਾਸ਼ਲ ਬੇਗ ਤੇ ਬਾਸ਼ਲ ਬੇਗ ਸਾਹਮਣੇ ਆਉਂਦੇ ਨੇ ਤੇ ਵਜ਼ੀਰ ਖਾਨ ਨੂੰ ਇਹ ਬੇਨਤੀ ਕਰਦੇ ਨੇ ਕਿ ਇਸ ਕੰਮ ਦੇ ਬਦਲੇ ਉਹਨਾਂ ਦੇ ਜਿਹੜੇ ਜੁਰਮ ਸੀ, ਉਹਨਾਂ ਨੂੰ ਜਿਹੜੀਆਂ ਸਜ਼ਾਵਾਂ ਸੀ, ਉਹ ਰੱਦ ਕਰ ਦਿੱਤੀਆਂ ਜਾਣ। ਜੱਲਾਦ ਸ਼ਾਸ਼ਲ ਬੇਗ ਤੇ ਬਾਸ਼ਲ ਬੇਗ ਨੀਹਾਂ ਦੇ ਵਿੱਚ ਚਿਣਨ ਦਾ ਕੰਮ ਸ਼ੁਰੂ ਕਰ ਦਿੰਦੇ ਨੇ। ਨੀਹਾਂ ਦੇ ਵਿੱਚ ਹੁਣ ਸ਼ਾਸ਼ਲ ਬੇਗ ਤੇ ਬਾਸ਼ਲ ਬੇਗ ਜਿਹੜਾ ਉਹ ਚਿਣਦੇ ਨੇ, ਉਹ ਕੰਮ ਕਰਦੇ ਨੇ ਤੇ ਚਾਰੇ ਪਾਸੇ ਜਿਹੜੀ ਵਿਰਾਗਮਈ ਮਾਹੌਲ ਹੈ, ਕਿਉਂਕਿ ਆਮ ਲੋਕ ਵੀ ਉੱਥੇ ਮੌਜੂਦ ਸੀ। ਵਜ਼ੀਰ ਖਾਨ ਦੇ ਉਸ ਅਤਿਆਚਾਰੀ ਮਾਹੌਲ ਦੇ ਕਰਕੇ ਕੋਈ ਬੋਲ ਵੀ ਨਹੀਂ ਸੀ ਪਾ ਰਿਹਾ। ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਮੂਲ ਮੰਤਰ ਦਾ ਜਾਪ ਕਰਦੇ ਨੇ। ਜਿਵੇਂ ਜਿਵੇਂ ਨੀਹਾਂ ਦੇ ਵਿੱਚ ਇੱਟ ਤੇ ਇੱਟ ਚਿਣੀ ਜਾ ਰਹੀ ਹੈ ਤੇ ਮੂਲ ਮੰਤਰ ਦਾ ਜਾਪ ਵੀ ਉਹਨਾਂ ਦਾ ਨਿਰੰਤਰ ਲਗਾਤਾਰ ਜਾਰੀ ਰਹਿੰਦਾ ਹੈ। ਅਖੀਰ ਫਿਰ ਇੱਕ ਵਾਰੀ ਵਜ਼ੀਰ ਖਾਂ ਛੋਟੇ ਸਾਹਿਬਜ਼ਾਦਿਆਂ ਨੂੰ ਇਹ ਕਹਿੰਦਾ ਕਿ ਇੱਲਾਂ ਤੁਹਾਡੀਆਂ ਆਂਦਰਾਂ ਨੂੰ ਕੱਢ ਕੇ ਅਸਮਾਨ ਵੱਲ ਲੈ ਜਾਣਗੀਆਂ, ਤਾਂ ਹਲੇ ਵੀ ਸਮਾਂ ਹੈ, ਇਸਲਾਮ ਕਬੂਲ ਕਰ ਲਿਓ। ਪਰ ਛੋਟੇ ਸਾਹਿਬਜ਼ਾਦੇ ਅੱਗੋਂ ਜਵਾਬ ਦਿੰਦੇ ਨੇ ਕਿ ਇੱਲਾਂ ਸਾਡੀਆਂ ਬੋਟੀਆਂ ਜਿੰਨੀ ਉੱਚੀ ਲੈ ਕੇ ਜਾਣਗੀਆਂ, ਓਨੇ ਉੱਚੇ ਇੱਥੇ ਨਿਸ਼ਾਨ ਸਾਹਿਬ ਝੁੱਲਣਗੇ। ਵਜ਼ੀਰ ਖਾਂ ਫਿਰ ਗੁੱਸੇ ਦੇ ਵਿੱਚ ਆ ਕੇ ਸ਼ਾਸ਼ਲ ਬੇਗ ਤੇ ਬਾਸ਼ਲ ਬੇਗ ਨੂੰ ਕਹਿੰਦਾ ਕਿ ਨੀਹਾਂ ਦੇ ਵਿੱਚ ਚਿਣਨ ਦਾ ਕੰਮ ਜਿਹੜਾ ਜਾਰੀ ਰੱਖਿਆ ਜਾਣਾ ਚਾਹੀਦਾ। ਨੀਹਾਂ ਦੀ ਆਖਰੀ ਇੱਟ ਹੁਣ ਮੱਥੇ, ਸੋਹਣੇ ਮੱਥੇ ਜਿਹੜੇ ਨੇ ਦਿਖਾਈ ਦੇ ਰਹੇ ਨੇ। ਫਿਰ ਇੱਕ ਵਾਰ ਫਿਰ ਤੋਂ ਪੁੱਛਿਆ ਜਾਂਦਾ ਹੈ ਕਿ ਇਸਲਾਮ ਕਬੂਲੋ, ਪਰ ਨਹੀਂ ਜਵਾਬ ਆਉਂਦਾ। ਉਹ ਸੋਹਣੇ ਮੱਥੇ ਇੱਦਾਂ ਲੱਗਦੇ ਨੇ ਕਿ ਜਿਵੇਂ ਚੰਨ ਨੂੰ ਗ੍ਰਹਿਣ ਲੱਗਿਆ ਹੋਵੇ। ਅਖੀਰ ਉਹ ਵੀ ਇੱਕ ਇੱਟ ਦਾ ਜਿਹੜਾ ਫਰਕ ਸੀ ਉਹ ਵੀ ਜਿਹੜਾ ਪੂਰ ਕਰ ਦਿੱਤਾ ਜਾਂਦਾ ਹੈ। ਤੇ ਜਦੋਂ ਕੰਧ ਜਿਹੜੀ ਆ ਪੂਰੀ ਚਿਣ ਦਿੱਤੀ ਜਾਂਦੀ ਆ, ਕੁਛ ਦੇਰ ਬਾਅਦ ਦੋਵੇਂ ਛੋਟੇ ਸਾਹਿਬਜ਼ਾਦੇ ਬੇਹੋਸ਼ ਹੋ ਕੇ ਡਿੱਗ ਪੈਂਦੇ ਨੇ, ਕੰਧ ਵੀ ਨਾਲ ਡਿੱਗ ਪੈਂਦੀ ਹੈ। ਤਾਂ ਹਲੇ ਵੀ ਉਹਨਾਂ ਦੇ ਅੰਦਰ ਸਵਾਸ ਬਾਕੀ ਸੀ। ਵਜੀਦ ਖਾਂ ਫੇਰ ਹੁਕਮ ਦਿੰਦਾ ਹੈ ਕਿ ਛੁਰੇ ਦੇ ਨਾਲ ਇਹਨਾਂ ਨੂੰ ਵੱਢ ਦਿੱਤਾ ਜਾਵੇ। ਸ਼ਾਸ਼ਲ ਬੇਗ ਤੇ ਬਾਸ਼ਲ ਬੇਗ ਛੋਟੇ ਸਾਹਿਬਜ਼ਾਦਿਆਂ ਦੀ ਹਿੱਕ ਦੇ ਉੱਤੇ ਗੋਡਾ ਰੱਖ ਕੇ ਉਦੋਂ ਬਾਅਦ ਸਾਹ ਵਾਲੀ ਜਿਹੜੀਆਂ ਰਗਾਂ ਨੇ ਉਹ ਕੱਟ ਦਿੱਤੀਆਂ ਜਾਂਦੀਆਂ ਨੇ। ਔਰ ਕਿਹਾ ਜਾਂਦਾ ਹੈ ਕਿ ਬਾਬਾ ਜੋਰਾਵਰ ਸਿੰਘ ਜੀ ਤਾਂ ਜਮਾਂ ਉਸੇ ਵੇਲੇ ਜਿਹੜੇ ਨੇ ਉਹ ਸ਼ਹੀਦੀ ਪ੍ਰਾਪਤ ਕਰ ਗਏ, ਪਰ ਬਾਬਾ ਫਤਿਹ ਸਿੰਘ ਲਗਭਗ ਬਾਰਾਂ ਮਿੰਟ ਤੜਫਦੇ ਰਹੇ। ਬਾਰਾਂ ਮਿੰਟਾਂ ਬਾਅਦ ਉਹਨਾਂ ਨੇ ਸ਼ਹੀਦੀ ਪ੍ਰਾਪਤ ਕੀਤੀ। ਇਸ ਤਰ੍ਹਾਂ ਦਾ ਤੇਰਾਂ ਪੋਹ ਸਿੱਖ ਇਤਿਹਾਸ ਦੇ ਵਿੱਚ ਵਾਪਰਦਾ ਹੈ। ਉਧਰ ਜਦ ਮਾਤਾ ਗੁਜਰ ਕੌਰ ਜੀ ਨੂੰ ਇਹ ਸੁਨੇਹਾ ਮਿਲਦਾ ਹੈ, ਇਹ ਪਤਾ ਲੱਗਦਾ ਹੈ ਕਿ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਸ਼ਹੀਦੀਆਂ ਪ੍ਰਾਪਤ ਕਰ ਚੁੱਕੇ ਨੇ, ਤਾਂ ਮਾਤਾ ਗੁਜਰ ਕੌਰ ਜੀ ਜਪਜੀ ਸਾਹਿਬ ਦਾ ਪਾਠ ਕਰਦੇ ਨੇ। ਕਰਨ ਉਪਰੰਤ ਉਹ ਖੁਦ ਬ ਖੁਦ ਪ੍ਰਾਣ ਜਿਹੜੇ ਨੇ ਤਿਆਗ ਦਿੰਦੇ ਨੇ। ਹੁਣ ਹੁਣ ਗੁਰੂ ਸਾਹਿਬ ਦਾ ਪਰਿਵਾਰ ਸ਼ਹੀਦੀਆਂ ਪ੍ਰਾਪਤ ਕਰ ਚੁੱਕਿਆ ਸੀ। ਉਹਨਾਂ ਦੇ ਨਾਲ ਅਨੇਕਾਂ ਹੀ ਸਿੰਘ ਸ਼ਹੀਦੀਆਂ ਪ੍ਰਾਪਤ ਕਰ ਚੁੱਕੇ ਸੀ। ਇਸੇ ਕਰਕੇ ਇਸ ਪੂਰੇ ਹਫ਼ਤੇ ਨੂੰ ਸ਼ਹੀਦੀ ਹਫ਼ਤੇ ਦੇ ਨਾਲ ਵੀ ਜਾਣਿਆ ਜਾਂਦਾ ਹੈ। ਇਹ ਹਫ਼ਤਾ ਭੁੱਲਿਆ ਨਹੀਂ ਜਾ ਸਕਦਾ, ਜਿਸ ਹਫ਼ਤੇ ਨੇ ਗੁਰੂ ਪਰਿਵਾਰ ਨੂੰ ਸ਼ਹੀਦੀਆਂ ਪ੍ਰਾਪਤ ਕਰਨ ਦੇ ਲਈ ਮਜਬੂਰ ਕੀਤਾ। ਸੋ ਇਹ ਤੇਰਾਂ ਪੋਹ ਸਾਕਾ ਸਰਹੰਦ ਇਸ ਤਰੀਕੇ ਦੇ ਨਾਲ ਵਾਪਰਿਆ। ਅਗਲੀ ਗੱਲ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।